ਨਾ ਪੰਜਵਾ ਪਰਮੇਸ਼ਰ ਦਿੱਤਾ ਬੰਨਾ ਦੁੱਖ ਰੋਗ ਕਾੜ ਰਾ ਪਨਾ ਅਨੰਦ ਕਰਹਿ ਨਰ ਨਾਰੀ ਹਰ ਪ੍ਰਭੂ ਕਿਰਪਾ ਤਾਰੀ ਪਰਵੈਸਰ ਦਿੱਤਾ ਬੰਨਾ ਦੁੱਖ ਰੋਬ ਕਾ ਡੇਰਾ ਪਨਾ ਅਨਦ ਕਰਹਿ ਨਰ ਨਾਰੀ ਦੁਖ ਹੋਆ ਸਭ ਥਾਈ ਪਾਰ ਬ੍ਰਹਮ ਪੂਰਨ ਪਰਮੇਸ਼ਰ ਗਾ ਰਹਿਆ ਸਉਨੀ ਜਾਈ ਰਹਾ ਤੁਰ ਕੀ ਬੜੀ ਆਈ ਤਨ ਸਗਲੀ ਚਿੰਤ ਮਟਾਈ ਦਿਆਲ ਪਰਖ ਮਿਹਰਬਾਨਾ ਅਨਾਨਕ ਸੱਚ ਵਖਾਨਾ ਤੁਰ ਕੀ ਬਾਣੀ ਆਈ ਸਭ ਲਈ ਚਲ ਤਬਈ ਦਿਆਲ ਪਰਖ ਮਿਹਰਬਾਨਾ ਅਰਨਾਨਕ